ਇਸ ਵਕਤ ਘਨੌਰੀ ਕਲਾਂ ਪਿੰਡ ਦੇ ਵਿੱਚ ਸਕੂਲ ਆਫ ਐਮੀਨੈਂਸ ਦੇ ਵਿੱਚ ਮੌਜੂਦ ਹਾਂ, ਜਿੱਥੇ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਉਹਨਾਂ ਦੇ ਨਾਲ ਮਨੀਸ਼ ਸਿਸੋਦੀਆ ਜਿਹੜੇ ਨੇ ਉਹ ਇੱਥੇ ਵਿਜ਼ਿਟ ਕਰਕੇ ਗਏ ਨੇ। ਵਿਦਿਆਰਥੀਆਂ ਦੇ ਨਾਲ ਗੱਲਬਾਤ ਹੋਈ ਹੈ ਤੇ ਨਾਲ ਦੀ ਨਾਲ ਹੀ ਮਾਪਿਆਂ ਦੇ ਨਾਲ ਗੱਲਬਾਤ ਹੋਈ ਹੈ। ਕੀ ਗੱਲਬਾਤ ਹੋਈ ਹੈ, ਸਕੂਲ ਦੇ ਪ੍ਰਿੰਸੀਪਲ ਸਾਹਿਬ ਨੇ, ਗੱਲਬਾਤ ਇਹਨਾਂ ਦੇ ਨਾਲ ਕਰਾਂਗੇ। ਖੁਸ਼ਦੀਪ ਗੋਇਲ ਜੀ ਨੇ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਆਖਰ ਇਹ ਜਿਹੜਾ ਦੌਰਾ ਹੈ, ਇਹ ਜਿਹੜੇ ਅੱਜ ਦੀ ਮੀਟਿੰਗ ਹੈ, ਇਹਦੇ ਕੀ ਮੁਆਇਨੇ ਨੇ। ਗੋਇਲ ਸਾਹਿਬ, ਅੱਜ ਸੀਐਮ ਸਾਹਿਬ ਤੁਹਾਡੇ ਕੋਲ ਆਏ ਸੀਗੇ, ਨਾਲ ਦੀ ਨਾਲ ਹੀ ਐਜੂਕੇਸ਼ਨ ਸਾਬਕਾ ਐਜੂਕੇਸ਼ਨ ਮਿਨਿਸਟਰ ਨੇ ਜਿਹੜੇ ਦਿੱਲੀ ਦੇ ਮਨੀਸ਼ ਸਿਸੋਦੀਆ ਆਏ ਸੀ। ਕੀ ਵਿਸ਼ਾ ਰਿਹਾ ਅੱਜ ਗੱਲਬਾਤ ਦਾ, ਕੀ ਗੱਲਬਾਤ ਹੋਈ ਹੈ? ਕੀ ਕੋਈ ਪਹਿਲਾਂ ਇਸ ਤਰ੍ਹਾਂ ਦਾ ਪਲਾਨ ਬਣਿਆ ਸੀ ਕਿ ਬੱਚਿਆਂ ਨੂੰ ਕੋਈ ਨਵਾਂ ਦੇਣਾ ਹੈ ਜਾਂ ਸਕੂਲ ਆਫ ਐਮੀਨੈਂਸ ਦੇ ਵਿੱਚ ਕੋਈ ਨਵਾਂ ਐਲਾਨ ਕਰਨਾ ਹੈ?
ਜੇ ਤੁਸੀਂ ਯੋਗਾ ਕਰਨਾ ਚਾਹੁੰਦੇ ਹੋ, ਮੁਹੱਲੇ ਦੇ ਪਾਰਕ 'ਚ ਜਾਂ ਕਿਤੇ ਤੁਹਾਨੂੰ ਕਾਮਨ ਪਲੇਸ ਮਿਲਦੀ ਹੈ, ਯੋਗਾ ਸਿੱਖਣਾ ਚਾਹੁੰਦੇ ਹੋ, ਤਾਂ ਪੰਜਾਬ ਸਰਕਾਰ ਵੱਲੋਂ ਅਸੀਂ ਬਿਲਕੁਲ ਮੁਫਤ ਦੇ ਵਿੱਚ ਤੁਹਾਨੂੰ ਯੋਗਾ ਇੰਸਟ੍ਰਕਟਰ ਭੇਜਾਂਗੇ।
ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ ਨੇ ਪੰਜਾਬ ਦੀ ਸਿੱਖਿਆ ਅਤੇ ਸਿਹਤ ਨੂੰ ਮਿਆਰੀ ਬਣਾਉਣ ਦਾ ਅਹਿਦ ਕੀਤਾ ਹੋਇਆ ਹੈ। ਇਸੇ ਤਹਿਤ ਪੰਜਾਬ ਵਾਸੀਆਂ ਦੀ ਸਰੀਰਕ ਅਤੇ ਮਾਨਸਿਕ ਸਿਹਤ ਨੂੰ ਤੰਦਰੁਸਤ ਰੱਖਣ ਲਈ ਸੀਐਮ ਦੀ ਯੋਗਸ਼ਾਲਾ ਪ੍ਰੋਗਰਾਮ ਦਾ ਉੱਦਮ ਕੀਤਾ।
ਅਸੀਂ ਸਿਹਤ ਦੀ ਵੀ ਫਿਕਰ ਕਰਦੇ ਹਾਂ, ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ।
ਸਰਕਾਰ ਨੇ ਸਿਹਤਮੰਦ, ਗਤੀਸ਼ੀਲ, ਖੁਸ਼ਹਾਲ ਤੇ ਪ੍ਰਗਤੀਸ਼ੀਲ ਪੰਜਾਬ ਦੀ ਸਿਰਜਣਾ ਲਈ ਸ਼ੁਰੂ ਕੀਤੇ ਇਸ ਪ੍ਰੋਗਰਾਮ ਦਾ ਪੰਜਾਬ ਦੇ ਲੱਖਾਂ ਬਜ਼ੁਰਗ ਤੇ ਨੌਜਵਾਨ ਲਾਹਾ ਲੈ ਰਹੇ ਨੇ। ਇਸ ਪ੍ਰੋਗਰਾਮ ਦੇ ਬਿਹਤਰ ਨਤੀਜਿਆਂ ਲਈ ਯੋਗ ਮਾਹਿਰਾਂ ਦੀਆਂ ਟੀਮਾਂ ਬਣਾਈਆਂ ਨੇ। ਇਸ ਪ੍ਰੋਗਰਾਮ ਤਹਿਤ ਯੋਗਾ ਟ੍ਰੇਨਰ ਪੰਜਾਬ ਦੇ ਸ਼ਹਿਰਾਂ ਅਤੇ ਪਿੰਡਾਂ 'ਚ ਮੁਫਤ ਯੋਗ ਸਿੱਖਿਆ ਦੇ ਰਹੇ ਨੇ। ਇਸ ਪ੍ਰੋਗਰਾਮ ਦਾ ਲਾਹਾ ਲੈਣ ਲਈ ਪੰਜਾਬ ਸਰਕਾਰ ਨੇ ਟੋਲ ਫ੍ਰੀ ਨੰਬਰ ਸੱਤ ਛੇ ਛੇ ਨੌ ਚਾਰ ਜ਼ੀਰੋ ਜ਼ੀਰੋ ਪੰਜ ਜ਼ੀਰੋ ਜ਼ੀਰੋ ਅਤੇ ਵੈਬਸਾਈਟ ਵੀ ਜਾਰੀ ਕੀਤੀ ਹੈ।
ਪੰਦਰਾਂ ਹੋਰ ਸ਼ਹਿਰਾਂ ਦੇ ਵਿੱਚ ਸੀਐਮ ਯੋਗਸ਼ਾਲਾ ਸ਼ੁਰੂ ਹੋਣੀ ਹੈ ਤੇ ਉਹਦੇ ਵਾਸਤੇ ਸਟਾਫ ਵੀ ਰੱਖਣਾ ਹੈ, ਯੋਗਾ ਟੀਚਰ, ਉਹਨਾਂ ਦਾ ਅਸਿਸਟੈਂਟ ਸਟਾਫ ਸਾਰਾ ਉਹ ਰੱਖਿਆ ਜਾਊਗਾ। ਬਹੁਤ ਜ਼ਿਆਦਾ ਵੱਡਾ ਜਿਹੜਾ ਹੁੰਗਾਰਾ ਯੋਗਸ਼ਾਲਾ ਨੂੰ ਮਿਲ ਰਿਹਾ। ਬਹੁਤ ਸਾਰੇ ਪਾਰਕਾਂ ਦੇ ਵਿੱਚ ਯੋਗਾ ਕੈਂਪ ਲੱਗ ਰਹੇ ਨੇ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਖੁਸ਼ਦੀਪ ਗੋਇਲ ਹੈ ਤੇ ਮੈਂ ਬਤੌਰ ਪ੍ਰਿੰਸੀਪਲ ਸਕੂਲ ਆਫ ਐਮੀਨੈਂਸ ਘਨੌਰੀ ਕਲਾਂ ਵਿਖੇ ਕੰਮ ਕਰ ਰਿਹਾ। ਅੱਜ ਉਨੱਤੀ ਤਰੀਕ ਨੂੰ ਸਾਡੀ ਨੌਨ ਬੋਰਡ ਕਲਾਸਿਸ ਦਾ ਜੋ ਰਿਜ਼ਲਟ ਡਿਕਲੇਅਰ ਹੋਣਾ ਸੀ, ਉਹਦੇ ਸਬੰਧ ਦੇ ਵਿੱਚ ਜੋ ਪੀਟੀਐਮ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਰੱਖੀ ਗਈ ਹੈ, ਤੇ ਸਾਨੂੰ ਬੜਾ ਖੁਸ਼ੀ ਹੋਈ ਜਦੋਂ ਸਾਨੂੰ ਕੱਲ੍ਹ ਇਹ ਪਤਾ ਲੱਗਿਆ ਕਿ ਸੀਐਮ ਸਾਹਿਬ ਖੁਦ ਇਸ ਪੀਟੀਐਮ ਦੇ ਵਿੱਚ ਉਹਦਾ ਹਿੱਸਾ ਬਣਨ ਜਾ ਰਹੇ ਨੇ ਤੇ ਬੜਾ ਉਤਸ਼ਾਹਿਤ ਸੀਗੇ। ਉਸ ਸਬੰਧ ਦੇ ਵਿੱਚ ਸੀਐਮ ਸਾਹਿਬ ਆਏ, ਉਹਨਾਂ ਨੇ ਪੇਰੈਂਟਸ ਨਾਲ ਇੰਟਰੈਕਟ ਕੀਤਾ, ਬੱਚਿਆਂ ਨਾਲ ਇੰਟਰੈਕਟ ਕੀਤਾ ਤੇ ਸਾਰਿਆਂ ਨੂੰ ਸੰਬੋਧਨ ਕਰਿਆ। ਤੇ ਅਸੀਂ, ਮੇਰਾ ਸਕੂਲ, ਮੇਰੀ ਟੀਮ ਇਸ ਚੀਜ਼ ਨੂੰ ਲੈ ਕੇ ਬੜਾ ਉਤਸ਼ਾਹਿਤ ਹਾਂ ਤੇ ਅਸੀਂ ਬੜਾ ਇਸ ਨੂੰ ਪੋਜ਼ੀਟਿਵਲੀ ਲੈਂਦੇ ਹਾਂ ਕਿ ਪਿਛਲੇ ਸਮੇਂ ਤੋਂ ਜੋ ਸਹੂਲਤਾਂ ਇਸ ਸਕੂਲ ਨੂੰ ਮਿਲੀਆਂ ਨੇ ਬਤੌਰ ਐਮੀਨੈਂਸ, ਚਾਹੇ ਉਹ ਬੱਚਿਆਂ ਦੀ ਪੜ੍ਹਾਈ ਨੂੰ ਲੈ ਕੇ ਹੋਵੇ, ਇਨਫਰਾਸਟ੍ਰਕਚਰ ਨੂੰ ਲੈ ਕੇ ਹੋਵੇ, ਟਰਾਂਸਪੋਰਟ ਨੂੰ ਲੈ ਕੇ ਹੋਵੇ, ਉਹਦੇ ਨਾਲ ਬੱਚਿਆਂ ਦਾ ਜੋ ਸਿੱਖਿਆ ਦਾ ਪੱਧਰ ਹੈ ਉਹ ਬਹੁਤ ਅੱਛਾ ਹੋਇਆ ਤੇ ਅਸੀਂ ਇਸ ਸਰਕਾਰ ਦੇ ਇਸ ਕਦਮ ਦਾ ਬੜਾ welcome ਕਰਦੇ
ਕਿਹੜੇ ਕਿਹੜੀਆਂ ਸਹੂਲਤਾਂ ਨੇ ਜਿਹੜੀਆਂ ਸਕੂਲ ਆਫ ਐਮੀਨੈਂਸ ਬਣਨ ਤੋਂ ਬਾਅਦ ਇਸ ਸਕੂਲ ਨੂੰ ਦਿੱਤੀਆਂ ਗਈਆਂ? ਜਿਸ ਤਰ੍ਹਾਂ ਮੇਰੀ ਬੱਚਿਆਂ ਨਾਲ ਗੱਲਬਾਤ ਹੋ ਰਹੀ ਸੀ, ਟਰਾਂਸਪੋਰਟ ਦੀ ਸੁਵਿਧਾ ਹੈ, ਪੂਰੀਆਂ ਉਹ ਸੁਵਿਧਾਵਾਂ ਜਿਹੜੀਆਂ ਨੇ ਪਲੀਜ਼ ਉਹ ਸਾਨੂੰ ਡਿਟੇਲ ਦੇ ਨਾਲ ਦੱਸੋ।
ਹਾਂ। ਸਕੂਲ ਆਫ ਐਮੀਨੈਂਸ ਬਣਨ ਤੋਂ ਬਾਅਦ ਮੈਂ ਤੁਹਾਨੂੰ ਬਰੀਫਲੀ ਦੱਸ ਸਕਦਾ ਕਿ ਇੱਕ ਤਾਂ ਪੇਸ ਪੋਰਟਲ ਨਾਮ ਦਾ ਇੱਕ ਪ੍ਰੋਗਰਾਮ ਹੈ, ਜਿਸ ਵਿੱਚ ਬੱਚਿਆਂ ਨੂੰ ਨੀਟ, ਜੇਈ, ਕਲੈਟ ਦੀ ਆਫਲਾਈਨ ਆਨਲਾਈਨ ਕੋਚਿੰਗ ਤੇ ਉਸ ਦੇ ਨਾਲ ਹੀ ਜੋ ਗਾਈਡੈਂਸ ਪ੍ਰੋਗਰਾਮਸ ਨੇ, ਇਹ ਸਾਰੇ ਨਾਲੋਂ ਨਾਲ ਚੱਲਦੇ ਨੇ। ਤੇ ਇਸ ਤੋਂ ਬਿਨਾਂ ਬੱਚਿਆਂ ਨੂੰ ਜੋ ਇੱਕ ਯੂਨੀਫਾਰਮ ਹੈ, ਬੜੀ ਯੂਨੀਕ ਯੂਨੀਫਾਰਮ ਹੈ, ਅਰਾਊਂਡ ਫੋਰ ਥਾਊਸੈਂਡ ਪਰ ਸਟੂਡੈਂਟ ਦੀ ਯੂਨੀਫਾਰਮ ਹੈ, ਉਹ ਬੱਚਿਆਂ ਨੂੰ ਦਿੱਤੀ ਜਾਂਦੀ ਹੈ। ਬੱਚਿਆਂ ਨੂੰ ਟਰਾਂਸਪੋਰਟ, ਉਹਨਾਂ ਨੂੰ ਪਿੰਡੋਂ ਲੈ ਕੇ ਆਉਣਾ ਤੇ ਵਾਪਸ ਛੱਡ ਕੇ ਆਉਣਾ, ਇਸ ਤਰ੍ਹਾਂ ਦੀਆਂ ਜੋ ਫੈਸਿਲਿਟੀਜ਼ ਨੇ ਜੋ ਕਿ ਬੱਚਿਆਂ ਦੇ ਲਈ ਬਹੁਤ ਬੁਨਿਆਦੀ ਸੀਗੀਆਂ, ਬੱਚਿਆਂ ਦਾ ਮੋਰਾਲ ਅਪ ਕਰਨ ਲਈ ਇਹ ਚੀਜ਼ਾਂ ਬਹੁਤ ਜ਼ਰੂਰੀ ਸੀ। ਇਹ ਸਾਰੀਆਂ ਫੈਸਿਲਿਟੀਜ਼ ਸਕੂਲ ਆਫ ਐਮੀਨੈਂਸ ਬਣਨ ਤੋਂ ਬਾਅਦ ਸਾਡੇ ਬੱਚਿਆਂ ਨੂੰ ਮਿਲ ਰਹੀਆਂ ਨੇ ਤੇ ਬੱਚੇ ਬੜੇ ਉਤਸ਼ਾਹਿਤ ਰਹਿੰਦੇ ਨੇ। ਇਸ ਵਾਰੀ ਵੀ ਐਂਟਰੈਂਸ ਐਗਜ਼ਾਮ ਹੋ ਚੁੱਕਿਆ ਹੈ ਤੇ ਬੜੇ ਬੱਚੇ ਉਤਸ਼ਾਹ ਦੇ ਨਾਲ ਨਤੀਜੇ ਦਾ ਇੰਤਜ਼ਾਰ ਕਰ ਰਹੇ ਨੇ। ਉਮੀਦ ਹੈ ਬੜਾ ਅੱਛਾ ਸਾਨੂੰ ਹੁੰਗਾਰਾ ਦੇਖਣ ਨੂੰ ਮਿਲੂਗਾ।
ਸਰ, ਜੇਕਰ ਸਬਜੈਕਟ ਦੀ ਗੱਲ ਕਰ ਲਈ ਜਾਵੇ ਦਸਵੀਂ ਤੋਂ ਬਾਅਦ ਜਿਹੜੇ ਨੇ, ਜਿਸ ਤਰ੍ਹਾਂ ਮੈਡੀਕਲ ਹੈ, ਨਾਨ ਮੈਡੀਕਲ ਹੈ, ਕਮਰਸ ਹੈ ਜਾਂ ਹੋਰ ਵਿਸ਼ੇ ਨੇ, ਕੀ ਉਹ ਇਸ ਸਕੂਲ ਦੇ ਵਿੱਚ ਅਵੇਲੇਬਲ ਨੇ? ਉਹ ਕਲਾਸਾਂ, ਉਹ ਟੀਚਰ, ਇੱਥੇ ਉਹ ਪੜ੍ਹਾਈ ਹੋ ਰਹੀ ਹੈ ਇਸ ਵਕਤ?
ਹਾਂਜੀ, ਮੈਂ ਸਾਰਿਆਂ ਦੀ ਜਾਣਕਾਰੀ ਲਈ ਦੱਸ ਦੇਣਾ ਕਿ ਇੱਥੇ ਸਾਰੀਆਂ ਹੀ ਸਟਰੀਮਸ ਆਰ ਅਵੇਲੇਬਲ ਨੇ, medical, non medical, commerce, arts, inter arts, vocational courses, ਸਾਰਾ ਕੁਝ ਹੀ ਇੱਥੇ ਅਵੇਲੇਬਲ ਹੈ। ਟੀਚਰਸ ਅਵੇਲੇਬਲ ਨੇ, ਪ੍ਰਬੰਧ ਅਵੇਲੇਬਲ ਹੈ। ਸੋ ਜੋ ਵੀ ਬੱਚਾ ਆ ਕੇ ਇੱਥੇ ਸੁਵਿਧਾ ਲੈਣਾ ਚਾਹੁੰਦਾ ਹੈ, he or she is most welcome.
Medical 'ਚ ਕਿੰਨੇ ਸਟੂਡੈਂਟ ਪੜ੍ਹਦੇ ਨੇ?
ਮੈਡੀਕਲ ਦੇ ਵਿੱਚ ਸਾਡੇ ਕੋਲੇ at present medical, non medical total ਦੱਸ ਦੇਣਾ ਮੈਂ, ਸਿਕਸਟੀ ਫਾਈਵ ਅਰਾਊਂਡ ਜੋ ਬੱਚੇ ਨੇ ਸਾਡੇ ਕੋਲ ਪੜ੍ਹ ਰਹੇ ਨੇ ਤੇ ਸਾਰੇ ਹੀ ਬੱਚੇ ਮਿਹਨਤੀ ਨੇ। ਬੜਾ ਅੱਛਾ ਜੋ ਰਿਸਪੌਂਸ ਬੱਚਿਆਂ ਕੋਲੋਂ ਦੇਖਣ ਨੂੰ ਮਿਲ ਰਿਹਾ।
ਜੇ ਜੇਕਰ ਗੱਲ ਸਰ ਖੇਡਾਂ ਦੀ ਕਰ ਲਈ ਜਾਵੇ, ਕਿਉਂਕਿ ਮਾਨ ਸਾਹਿਬ ਨੇ ਕਿਹਾ ਕਿ ਖੇਡਾਂ ਵਤਨ ਪੰਜਾਬ ਦੀਆਂ ਜਿਹੜੀਆਂ ਨੇ ਉਹ ਸ਼ੁਰੂ ਕਰਨ ਦੇ ਨਾਲ ਪੰਜਾਬ ਵਿੱਚ ਖੇਡਾਂ ਦਾ ਦੌਰ ਦੁਬਾਰਾ ਸ਼ੁਰੂ ਹੋਇਆ, ਤਾਂ ਤੁਹਾਡੇ ਸਕੂਲ ਦੇ ਵਿੱਚ ਵੀ ਕੀ ਕੋਈ ਇਸ ਤਰ੍ਹਾਂ ਦੇ ਖਿਡਾਰੀ ਪੈਦਾ ਕਰਨ 'ਚ ਤੁਸੀਂ ਕਾਮਯਾਬ ਹੋਏ ਹੋ ਜਿਹੜੇ ਰਾਸ਼ਟਰੀ ਪੱਧਰ ਤੇ ਜਾਂ ਅੰਤਰੀ ਅੰਤਰਰਾਸ਼ਟਰੀ ਪੱਧਰ ਤੇ ਉਹਨਾਂ ਨੇ ਨਿਮਾਣਾ ਖੱਟਿਆ ਹੋਵੇ, ਉਹ ਅੱਗੇ ਖੇਡਾਂ ਦੇ ਵਿੱਚ ਗਏ ਹੋਣ, ਜਾਂ ਇਹ ਇਸ ਪ੍ਰਤੀ ਕੋਸ਼ਿਸ਼ ਜਿਹੜੀ ਆ ਤੁਹਾਡੀ ਹੋਈ ਹੈ ਸਰ?
ਖੇਡਾਂ ਵਿੱਚ ਮੈਂ ਦੱਸ ਦਿੰਦਾ ਕਿ ਖੇਡਾਂ ਦਾ ਵੀ ਬਹੁਤ ਅੱਛਾ ਇੱਥੇ ਜੋ ਵਿਵਸਥਾ ਬੱਚਿਆਂ ਦੇ ਲਈ ਹੈ। ਸੁਬਾਹ ਤੇ ਸ਼ਾਮ ਦੋਨੇ ਟਾਈਮ ਹੀ ਇੱਥੇ ਬੱਚੇ ਸਾਡੇ ਕੋਲ ਖੇਡਣ ਆਉਂਦੇ ਨੇ। ਕੈਂਪ ਦੀ ਵਿਵਸਥਾ ਇੱਥੇ ਹੈ ਤੇ ਸਾਡੇ ਬੱਚੇ ਖੋ ਖੋ ਗੇਮ ਦੇ ਵਿੱਚ ਬੜੇ ਮੋਹਰੀ ਤੌਰ 'ਤੇ ਕੰਮ ਕਰਦੇ ਨੇ। ਹਰ ਸਾਲ ਲਗਭਗ ਦਸ ਤੋਂ ਲੈ ਕੇ ਬਾਰਾਂ ਬੱਚੇ ਸਾਡੇ ਨੈਸ਼ਨਲ ਖੇਡ ਕੇ ਆਉਂਦੇ ਨੇ ਤੇ ਇਸ ਵਾਰੀ ਬੜਾ ਮਾਣ ਮਤਾ ਕੰਮ ਮਿਲਿਆ ਸਾਨੂੰ। ਨੈਸ਼ਨਲ ਦੇ ਵਿੱਚ ਸਾਡੇ ਦੋ ਬੱਚੇ ਪੋਜੀਸ਼ਨ ਹੋਲਡਰ ਨੇ ਤੇ ਡੀ ਸੀ ਸਾਹਿਬ ਵੱਲੋਂ ਸਨਮਾਨਿਤ ਵੀ ਕੀਤੇ ਗਏ ਨੇ। ਤੇ ਉਸ ਤੋਂ ਬਿਨਾਂ ਖੇਲੋ ਖੇਲੋ ਇੰਡੀਆ ਦੀਆਂ ਜਿਹੜੀ ਗੇਮਸ ਚੱਲਦੀਆਂ ਨੇ, ਉਹਦੇ ਵਿੱਚ ਬੱਚਿਆਂ ਨੂੰ ਲਗਭਗ ਤਿੰਨ ਲੱਖ ਦੇ ਲਗਭਗ ਜੋ ਸਕਾਲਰਸ਼ਿਪ ਬਣੀ ਵੀ ਮਿਲੀ। ਤੇ ਉਸ ਤੋਂ ਬਿਨਾਂ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ ਸਾਡੇ ਬੱਚੇ ਜਦੋਂ ਸਟੇਟ ਲੈਵਲ ਤੇ ਪੋਜੀਸ਼ਨਾਂ ਲੈ ਕੇ ਆਉਂਦੇ ਨੇ, ਉਹਦੇ ਵਿੱਚ ਵੀ ਬੱਚਿਆਂ ਨੂੰ ਬੜੀ ਅੱਛੀ ਪ੍ਰਾਈਜ਼ ਮਨੀ ਮਿਲਦੀ ਹੈ। ਸੋ ਖੇਡਾਂ ਦਾ ਜੋ ਪੱਖ ਹੈ ਸਕੂਲ ਦਾ ਬਹੁਤ ਅੱਛਾ ਹੈ ਤੇ ਇਸ ਦੇ ਬਾਅਦ ਨਿਖਾਰ ਵੱਲ ਹੋਰ ਧਿਆਨ ਜਿਹੜਾ ਹੈ ਉਹ ਦਿੱਤਾ ਜਾ ਰਿਹਾ ਹੈ।
ਜੇਕਰ ਮਾਲਵੇ ਦੀ ਧਰਤੀ ਦੀ ਗੱਲ ਕੀਤੀ ਜਾਵੇ ਤਾਂ ਮਾਲਵੇ ਦੀ ਧਰਤੀ ਕਲਚਰ ਜਿਹੜੇ ਪ੍ਰੋਗਰਾਮ ਨੇ, ਭੰਗੜਾ ਹੋ ਗਿਆ, ਲੁੱਡੀ ਹੋ ਗਈ, ਪੰਜਾਬ ਦੇ ਲੋਕ ਨਾਚ, ਸਮੁੱਚੇ ਲੋਕ ਨਾਚ ਨੇ, ਉਹਨਾਂ ਵਿੱਚ ਮਾਲਵਾ ਜਿਹੜਾ ਹਮੇਸ਼ਾ ਹੀ ਮੋਹਰੀ ਰਿਹਾ ਹੈ, ਕਿਉਂਕਿ ਪੰਮੀ ਬਾਈ, ਭਗਵੰਤ ਸਿੰਘ ਮਾਨ ਜੋ ਸੂਬੇ ਦੇ ਮੁੱਖ ਮੰਤਰੀ ਨੇ ਜਾਂ ਹੋਰ ਬਹੁਤ ਸਾਰੇ ਅਦਾਕਾਰ ਨੇ ਜਾਂ ਫਿਲਮੀ ਸਿਤਾਰੇ ਨੇ, ਉਹ ਮਾਲਵੇ ਦੀ ਧਰਤੀ ਨਾਲ ਸੰਬੰਧਿਤ ਨੇ। ਤੁਹਾਡੇ ਸਕੂਲ ਦੇ ਵਿੱਚ ਕੀ ਇਹੋ ਜਿਹੀਆਂ ਟੀਮਾਂ ਕਦੀ ਤਿਆਰ ਕੀਤੀਆਂ ਜਾਂਦੀਆਂ ਨੇ? ਪੰਜਾਬ ਦੇ ਲੋਕ ਨਾਚਾਂ ਦੀ ਗੱਲ ਕਰ ਲਈ ਜਾਵੇ, ਭੰਗੜਾ, ਗਿੱਧਾ, ਲੁੱਡੀ ਲੋਕ ਨਾਚ ਹੈ, ਝੁੰਮਰ ਹੈ, ਇਹਦੇ ਵਿੱਚ ਕਿੰਨੀ ਕੁ ਜਿਹੜੀ ਕਿੰਨੇ ਕੁ ਬੱਚੇ ਤੁਹਾਡੇ ਭਾਗ ਲੈਂਦੇ ਨੇ ਹਰ ਸਾਲ?
ਇਸ ਵਾਰੀ ਸਾਡੇ ਕੰਨੀਓ ਕਲਚਰਲ ਐਕਟੀਵਿਟੀ ਦੇ ਵਿੱਚ ਵੱਲ ਵੀ ਬਹੁਤ ਅੱਛਾ ਖਾਸ ਧਿਆਨ ਦਿੱਤਾ ਗਿਆ ਤੇ ਇੱਕ ਡਿਸਟ੍ਰਿਕਟ ਲੈਵਲ ਦੇ ਉੱਤੇ ਜੋ ਕੰਪੀਟੀਸ਼ਨ ਹੁੰਦਾ ਹੈ, ਉਸ ਕੰਪੀਟੀਸ਼ਨ ਦੇ ਵਿੱਚ ਸਾਡੀਆਂ ਜੋ ਟੀਮਾਂ ਸੀਗਾ, ਉਹਨਾਂ ਨੇ ਗਰਲਜ਼ ਨੇ ਲੁੱਡੀ ਡਾਂਸ ਸ਼ਾਇਦ ਉਹਨੂੰ ਕਹਿੰਦੇ ਨੇ, ਉਹ ਪਰਫਾਰਮ ਕੀਤਾ ਸੀ ਤੇ ਉਹਦੇ ਵਿੱਚ ਜ਼ਿਲ੍ਹੇ ਪੱਧਰ ਤੇ ਸਾਡੇ ਬੱਚੇ ਥਰਡ ਪੋਜੀਸ਼ਨ ਲੈ ਕੇ ਆਏ ਸੀਗੇ। ਤੇ ਉਸ ਤੋਂ ਬਿਨਾਂ ਵੀ ਸਕੂਲ ਦੇ ਵਿੱਚ ਸਮੇਂ-ਸਮੇਂ ਤੇ ਵੱਖ-ਵੱਖ ਕਲੱਬਸ ਬਣੇ ਹੋਏ ਨੇ ਤੇ ਰੋਟੇਸ਼ਨ ਦੇ ਨਾਲ ਹਰੇਕ ਤਰ੍ਹਾਂ ਦੀ ਐਕਟੀਵਿਟੀ, ਚਾਹੇ ਉਹ ਅਕੈਡਮਿਕ ਹੋਵੇ, ਚਾਹੇ ਉਹ ਕਲਚਰਲ ਹੋਵੇ, ਬੱਚਿਆਂ ਦੇ ਆਲ ਰਾਊਂਡ ਡਿਵੈਲਪਮੈਂਟ ਦੇ ਲਈ ਉਹ ਕਰਵਾਉਂਦੇ ਰਹਿੰਦੇ ਅਸੀਂ, ਤਾਂ ਕਿ ਬੱਚੇ ਪੜ੍ਹਨ ਦੇ ਨਾਲ ਨਾਲ ਹਰੇਕ ਪੱਖ ਵਜੋਂ ਬੱਚਿਆਂ ਦਾ ਉਹ ਵਿਕਸਿਤ ਹੋਵੇ।
ਅੱਜ ਸੀਐਮ ਆਏ ਸੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਗੱਲਬਾਤ ਹੋਈ ਹੈ, ਕੋਈ ਸਪੈਸ਼ਲ ਟਾਕ ਹੋਇਆ ਕੋਈ ਤੁਹਾਡੇ ਨਾਲ ਕਿ ਬਈ ਇਸ ਇਹ ਗੱਲ 'ਚ ਹੋਰ ਸੁਧਾਰ ਕਰਨ ਦੀ ਲੋੜ ਹੈ ਜਾਂ ਮੈਂ ਤੁਹਾਨੂੰ ਕੋਈ ਫੰਡ ਜਿਹੜੇ ਨੇ ਅਲੱਗ ਰੂਪ ਦੇ ਵਿੱਚ ਦੇਵਾਂਗਾ? ਐਜੂਕੇਸ਼ਨ ਸੈਕਟਰੀ ਵੀ ਤੁਹਾਡੇ ਨਾਲ ਮੌਜੂਦ ਸੀਗੇ।
ਦੇਖੋ, ਉਹਨਾਂ ਵੱਲੋਂ ਸਾਨੂੰ ਬਹੁਤ ਅੱਛਾ ਪ੍ਰੋਤਸਾਹਨ ਮਿਲਿਆ ਕਿ ਜਿਸ ਰਾਹ ਅਸੀਂ ਚੱਲੇ ਹੋਏ ਹਾਂ ਉਸ ਰਾਹ ਤੁਰੀਏ ਤੇ ਸਰਕਾਰ ਸਕੂਲਾਂ ਨੂੰ ਲੈ ਕੇ ਹਮੇਸ਼ਾ ਹੀ ਸੁਹਿਰਦ ਹੈ ਤੇ ਮੈਨੂੰ ਉਮੀਦ ਹੈ ਕਿ ਜੋ ਵੈਸੇ ਤਾਂ ਬਹੁਤ ਅੱਛਾ ਆਲਰੇਡੀ ਚੱਲ ਰਿਹਾ ਹੈ, ਪਰ ਲਗਾਤਾਰਤਾ ਦੇ ਵਿੱਚ ਜੋ ਵੀ ਸਕੀਮਸ ਨੇ ਜਾਂ ਜੋ ਵੀ ਇਨਫਰਾਸਟਰਕਚਰ ਹੈ ਉਹ ਵੀ ਨਾਲ ਨਾਲ ਡਿਵੈਲਪ ਹੁੰਦਾ ਰਹੂਗਾ, ਮੇਨਟੇਨ ਹੁੰਦਾ ਰਹੂਗਾ ਤੇ ਇਸੇ ਤਰ੍ਹਾਂ ਹੀ ਅਸੀਂ ਕੋਸ਼ਿਸ਼ ਕਰਦੇ ਰਹਿੰਦੇ ਹਾਂ। ਸਾਡੀ ਇੱਛਾ ਇਹੀ ਹੁੰਦੀ ਹੈ ਕਿ ਬੱਚੇ ਇੱਥੋਂ ਵੱਧ ਤੋਂ ਵੱਧ ਜੋ ਸਿੱਖ ਕੇ ਜਾਣ, ਆਪਦਾ ਮਾਂ-ਬਾਪ ਦਾ, ਬੱਚੇ, ਅਧਿਆਪਕਾਂ ਦਾ ਨਾਮ ਰੋਸ਼ਨ ਕਰਨ।
ਐਜ ਏ ਪ੍ਰਿੰਸੀਪਲ ਕੀ ਸੁਨੇਹਾ ਹੈ ਤੁਹਾਡੇ ਜਿਹੜੇ ਨੇ ਪੇਰੈਂਟਸ ਨੇ, ਉਹਨਾਂ ਨੂੰ ਕੀ ਸੁਨੇਹਾ?
ਸਾਡਾ ਮੇਰਾ ਪ੍ਰਿੰਸੀਪਲ ਹੋਣ ਦੇ ਨਾਤੇ ਜੋ ਬੱਚੇ ਮੇਰੇ ਕੋਲ ਪੜ੍ਹ ਰਹੇ ਨੇ, ਉਹਨਾਂ ਦੇ ਪੇਰੈਂਟਸ ਨੂੰ ਇਹੀ ਸੁਨੇਹਾ ਹੈ ਕਿ ਅਸੀਂ ਉਹਨਾਂ ਦਾ ਭਰਪੂਰ ਖਿਆਲ ਰੱਖ ਰਹੇ ਹਾਂ ਤੇ ਇੱਥੇ ਪੀਟੀਐਮ ਤੇ ਆਉਣ ਦੇ ਉੱਤੇ ਬੱਚਿਆਂ ਦੇ ਪੇਰੈਂਟਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਬੜਾ ਉਹਨਾਂ ਦੇ ਆਉਣ ਨਾਲ, ਉਹਨਾਂ ਦੇ ਫੀਡਬੈਕ ਦੇ ਨਾਲ ਸਾਨੂੰ ਇੱਕ ਅਲੱਗ ਬਲ ਮਿਲਦਾ ਹੈ, ਜੋ ਕਿ ਅੱਗੇ ਕੰਮ ਕਰਨ ਲਈ ਪ੍ਰੇਰਿਤ ਕਰਦਾ ਹੈ। Thank
ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਅ, ਸਕੂਲ ਦੇ ਪ੍ਰਿੰਸੀਪਲ ਖੁਸ਼ਦੀਪ ਗੋਇਲ ਜੀ ਜੁੜੇ ਸੀਗੇ। ਉਹਨਾਂ ਨੇ ਤਮਾਮ ਉਹ ਗੱਲਾਂ ਦੱਸੀਆਂ ਜਿਹੜੀਆਂ ਸਕੂਲ ਦੇ ਵਿੱਚ ਅ, ਜਿਹੜੀਆਂ ਫੈਸਿਲਿਟੀਆਂ ਮੌਜੂਦ ਨੇ। ਤਾਂ ਆਸ਼ਾ ਕਰਦੇ ਹਾਂ ਕਿ ਸਕੂਲ ਆਫ ਐਮੀਨੈਂਸ ਜਿਹੜਾ ਪੰਜਾਬ ਸਰਕਾਰ ਦਾ ਉਪਰਾਲਾ ਹੈ, ਉਹ ਹੋਰ ਜ਼ਿਆਦਾ ਤਰੱਕੀ ਕਰੇਗਾ। unmute ਦੇ ਨਾਲ ਲਗਾਤਾਰ ਜੁੜੇ ਰਹੋ। ਅ, ਘਨੌਰੀ ਕਲਾਂ ਦੀਆਂ ਹੋਰ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਬਹੁਤ ਬਹੁਤ ਧੰਨਵਾਦ।